ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ। ਨਾਲ ਹੀ ਆਪ ਸਾਰਿਆਂ ਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਆਓ ਹੁਣ ਵੀਡੀਓ ਨੂੰ ਅਸੀਂ ਸ਼ੁਰੂ ਕਰਦੇ ਹਾਂ ਕੰਟੀਨਿਊ। ਦੇਖੋ ਜੀ, ਅਸੀਂ ਇਹ ਸੋਚਦੇ ਹਾਂ ਕਿ ਗੁਰਦੁਆਰਾ ਸਾਹਿਬ ਜਦੋਂ ਅਸੀਂ ਜਾਈਏ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਪ੍ਰਕਾਸ਼ ਪੁਰਬ ਦਾ ਦਿਹਾੜਾ ਕੱਲ੍ਹ ਨੂੰ ਪੰਦਰਾਂ ਨਵੰਬਰ ਨੂੰ ਹਰ ਜਗ੍ਹਾ ਹਰ ਗੁਰਦੁਆਰੇ ਵਿੱਚ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਇੱਕ ਇਹ ਹੁੰਦਾ ਹੈ ਕਿ ਹਰ ਇਨਸਾਨ ਦੀ ਇਹ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਹਰ ਜਗ੍ਹਾ ਹਰ ਗੁਰਦੁਆਰਾ ਸਾਹਿਬ ਵਿੱਚ ਜਦੋਂ ਵੀ ਪ੍ਰਕਾਸ਼ ਪੁਰਬ ਜਿਹੜੇ ਵੀ ਗੁਰੂ ਸਾਹਿਬ ਜੀ ਦਾ ਹੁੰਦਾ ਹੈ ਤੇ ਉਹਨਾਂ ਦੀਆਂ ਬਾਣੀਆਂ ਜਿਹੜੀਆਂ ਨੇ ਪੜ੍ਹੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਜਿਹੜੀ ਹੈ ਜਪਜੀ ਸਾਹਿਬ, ਜੋ ਕਿ ਉਹਨਾਂ ਨੇ ਆਪ ਜਪੀ ਹੈ ਤੇ ਹੋਰਨਾਂ ਨੂੰ ਜਪਾਈ ਹੈ ਤੇ ਉਪਦੇਸ਼ ਵੀ ਦਿੱਤਾ ਹੈ ਕਿ ਇਹ ਬਾਣੀ ਜਪਣੀ ਹੀ ਜਪਣੀ ਹੈ ਹਰ ਸਿੱਖ ਨੇ ਹਰ ਘਰ ਵਿੱਚ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਹੁਕਮ ਹੈ ਸਾਨੂੰ, ਅਸੀਂ ਅਗਰ ਰੋਜ਼ਾਨਾ ਹੀ ਜਪਜੀ ਸਾਹਿਬ ਜੀ ਦਾ ਪਾਠ ਕਰੀਏ, ਨਹੀਂ ਕਰ ਸਕਦੇ ਤੇ ਮੂਲ ਮੰਤਰ ਪੜ੍ਹੀਏ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਹਨ। ਮਹੀਨਾ ਪਹਿਲੇ ਹੀ ਅਸੀਂ ਆਪਣੇ ਘਰ ਦੇ ਵਿੱਚ ਇਹੋ ਜਿਹਾ ਮਾਹੌਲ ਬਣਾਈਏ, ਹੋਣਾ ਤੇ ਸਦਾ ਹੀ ਇਹੋ ਹੀ ਚਾਹੀਦਾ ਹੈ। ਅੰਮ੍ਰਿਤ ਵੇਲੇ ਬੰਦਾ ਉੱਠ ਕੇ ਇਸ਼ਨਾਨ ਕਰੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਜਪਜੀ ਸਾਹਿਬ ਜੀ ਦਾ ਪਾਠ ਕਰੇ ਤੇ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਸੋ ਜਦੋਂ ਵੀ ਅਸੀਂ ਹੁਣ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਅਸੀਂ ਇਹੋ ਹੀ ਮੰਗ ਹੁੰਦੀ ਹੈ ਸਾਡੀ, ਸੱਚੇ ਪਾਤਸ਼ਾਹ ਸਾਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੀ, ਸਾਡੇ ਘਰ ਵਿੱਚ ਖੁਸ਼ੀਆਂ ਦੇ ਖੇੜੇ ਹੋਣ। ਆਪ ਸਾਰਿਆਂ ਦੇ ਘਰਾਂ ਵਿੱਚ ਵੀ ਪਰਮਾਤਮਾ ਖੁਸ਼ੀਆਂ ਦੇ ਖੇੜੇ ਬਖਸ਼ੇ। ਕੱਲ੍ਹ ਨੂੰ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਤੇ, ਉੱਥੇ ਤੁਸੀਂ ਜਾਣ ਲੱਗੇ ਆ ਆਪਣੇ ਘਰੋਂ ਇਹ ਅਰਦਾਸ ਕਰਕੇ ਜਾਇਓ, ਸੱਚੇ ਪਾਤਸ਼ਾਹ ਇਹ ਘਰ, ਇਹ ਗੱਡੀਆਂ, ਇਹ ਜੋ ਵੀ ਹੈ ਮੇਰੇ ਕੋਲ ਅੱਜ ਆਪ ਜੀ ਦਾ ਹੀ ਦਿੱਤਾ ਹੋਇਆ ਹੈ, ਮੇਰੇ ਕੋਲ ਇੰਨੀ ਹਿੰਮਤ ਨਹੀਂ ਹੈ। ਆਪ ਜੀ ਨੇ ਆਪ ਹੀ ਬਰਕਤਾਂ ਬਖਸ਼ ਕੇ ਸਾਨੂੰ ਦਿੱਤੀਆਂ ਹਨ ਤੇ ਆਪ ਹੀ ਇਹਨਾਂ ਚੀਜ਼ਾਂ ਦੀ ਸੰਭਾਲ ਕਰੋ। ਨਾਲ ਹੀ ਗੁਰਦੁਆਰਾ ਸਾਹਿਬ ਜਦੋਂ ਜਾਓ, ਲੰਗਰ ਘਰ ਦੇ ਵਿੱਚ ਤੁਸੀਂ ਭੇਟਾ ਲੈ ਕੇ ਜਾਓ ਕੋਈ ਨਾ ਕੋਈ, ਭਾਵੇਂ ਤੁਸੀਂ ਆਟਾ ਲੈ ਕੇ ਜਾਓ, ਦਾਲ ਲੈ ਕੇ ਜਾਓ, ਘਿਓ ਲੈ ਕੇ ਜਾਓ, ਤੇਲ ਲੈ ਕੇ ਜਾਓ, ਕੁਛ ਵੀ ਲੈ ਕੇ ਜਾਓ, ਲੇਕਿਨ ਲੈ ਕੇ ਹੀ ਜਾਓ। ਦਾਲ ਲੈ ਕੇ ਜਾਓ ਮਾਵਾਂ ਦੀ, ਨਾਲ ਤੁਸੀਂ ਨਮਕ ਲੈ ਕੇ ਜਾਓ ਇੱਕ ਦੋ ਥੈਲੀਆਂ।
ਦਾਲ ਵਿੱਚ ਉੱਥੇ ਬਹੁਤ ਹੀ ਜ਼ਿਆਦਾ ਵਰਤੋਂ ਹੁੰਦੀ ਹੈ ਗੁਰੂ ਘਰ ਵਿੱਚ। ਨਮਕ, ਕੋਈ ਵੀ ਚੀਜ਼, ਮਸਾਲਾ ਅਗਰ ਹੋਵੇ, ਤੁਸੀਂ ਆਪਣੀ ਸ਼ਰਧਾ ਅਨੁਸਾਰ ਲੈ ਕੇ ਜਾ ਸਕਦੇ ਹੋ। ਦਾਲ ਹਰ ਗੁਰੂ ਘਰ ਦੇ ਵਿੱਚ ਬਣਦੀ ਹੀ ਬਣਦੀ ਹੈ, ਮਾਵਾਂ ਦੀ ਦਾਲ ਤੁਸੀਂ ਲੈ ਕੇ ਜਾ ਸਕਦੇ ਹੋ। ਪਰਮਾਤਮਾ ਤੁਹਾਡੇ ਘਰ ਦੇ ਵਿੱਚ ਕਦੀ ਵੀ ਟੋਟਾ ਨਹੀਂ ਆਉਣ ਦੇਣਗੇ, ਹਰ ਭਾਵ ਆਪ ਜੀ ਦੀ ਰੱਖਿਆ ਹੋਏਗੀ। ਆਪਣੇ ਬੱਚਿਆਂ ਨੂੰ ਵੀ ਇਹੋ ਹੀ ਕਹੋ ਕਿ ਸੇਵਾ ਕਰਨ ਉੱਥੇ ਜਦੋਂ ਵੀ ਜਾਣ ਗੁਰਦੁਆਰਾ ਸਾਹਿਬ, ਭਾਂਡਿਆਂ ਦੀ ਸੇਵਾ, ਲੰਗਰ ਵਰਤਾਉਣ ਉੱਥੇ, ਪ੍ਰਸ਼ਾਦਾ ਵਰਤਾਉਣ, ਗੁਰੂ ਸਾਹਿਬ ਖੁਸ਼ ਹੁੰਦੇ ਹਨ, ਅੰਗ ਸੰਗ ਸਹਾਈ ਹੁੰਦੇ ਹਨ ਸੱਚੇ ਪਾਤਸ਼ਾਹ। ਜਿੱਦਾਂ ਹੁਣ ਦੇਖੋ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਂਦੀਆਂ ਹਨ, ਪ੍ਰਭਾਤ ਫੇਰੀਆਂ ਦੇ ਵਿੱਚ ਵੀ ਤੁਸੀਂ ਜਿੱਥੋਂ ਤੱਕ ਹੋ ਸਕੇ ਆਪਣਾ ਦਸਵੰਧ ਪਾ ਕੇ ਸੰਗਤ ਵਾਸਤੇ ਚਾਹ ਦੇ ਲੰਗਰ ਵੀ ਬਣਵਾਇਆ ਕਰੋ, ਉਹ ਵਰਤਾਇਆ ਕਰੋ। ਇੱਦਾਂ ਕਰਦਿਆਂ ਪਰਮਾਤਮਾ ਸਾਹਿਬ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੇ ਕੋਲੋਂ ਆਪ ਹੀ ਸੇਵਾ ਲੈਂਦੇ ਹਨ। ਗੁਰਦੁਆਰਾ ਸਾਹਿਬ ਦੇਖੋ ਜੀ, ਹਰ ਗੁਰਦੁਆਰੇ ਵਿੱਚ ਦੇਖਿਆ ਗਿਆ ਹੈ ਕਿ ਰੁਮਾਲੇ ਬਹੁਤ ਜ਼ਿਆਦਾ ਚੜ੍ਹਾਏ ਜਾਂਦੇ ਹਨ। ਰੁਮਾਲਾ ਸਾਹਿਬ ਜਿਹੜਾ ਹੈ ਨਾ, ਉਹ ਕੋਈ ਵੱਡਾ ਚੜ੍ਹਾ ਦਿੰਦਾ ਹੈ, ਕੋਈ ਛੋਟਾ ਚੜ੍ਹਾ ਦਿੰਦਾ ਹੈ। ਅਗਰ ਅਸੀਂ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਹਾਂ ਅਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਨੇ ਸੁਖਾਸਨ ਦੇ ਟਾਈਮ 'ਤੇ ਜਿਹੜੇ ਵਾਈਟ ਚਿੱਟੇ ਕਲਰ ਦੇ ਜਿਹੜੇ ਰੁਮਾਲਾ ਸਾਹਿਬ ਹੁੰਦੇ ਹਨ, ਉਹ ਲੈ ਕੇ ਜਾਣੇ ਚਾਹੀਦੇ ਹਨ ਸਾਨੂੰ, ਕਿਉਂਕਿ ਉਹ ਰੋਜ਼ਾਨਾ ਹੀ ਵਰਤਣ ਵਿੱਚ ਹੁੰਦੇ ਹਨ। ਉਹ ਰੋਜ਼ ਹੀ ਸ਼ਾਮ ਨੂੰ ਜਦੋਂ ਸੁਖਾਸਨ ਸਾਹਿਬ ਹੁੰਦਾ ਹੈ, ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੁੰਦਾ ਹੈ, ਉਦੋਂ ਉਹ ਰੁਮਾਲੇ ਜਿਹੜੇ ਹਨ ਚਿੱਟੇ ਕਲਰ ਦੇ ਮਲਮਲ ਦੇ ਜਾਂ ਫਿਰ ਤੁਸੀਂ ਕੋਟਨ ਦੇ ਲੈ ਕੇ ਜਾਓ, ਉਹ ਵਰਤੋਂ ਵਿੱਚ ਆਉਂਦੇ ਹੀ ਆਉਂਦੇ ਹਨ। ਇੱਦਾਂ ਨਹੀਂ ਹੋਣਾ ਚਾਹੀਦਾ ਕਿ ਅਸੀਂ ਰੁਮਾਲੇ ਚੜ੍ਹਾਈ ਜਾਈਏ ਦੂਸਰੇ ਅਤੇ ਉਹ ਵਰਤੋਂ ਵਿੱਚ ਵੀ ਨਾ ਲੈਣ। ਅਤੇ ਗੁਰੂ ਸਾਹਿਬ ਜੀ ਦਾ ਜਿਹੜਾ ਅੰਗੀਕਾਰ ਕਰਨਾ ਹੁੰਦਾ ਹੈ ਉਹਨਾਂ ਨੇ, ਚਿੱਟੇ ਜਿਹੜੇ ਉਹਨਾਂ ਦੀਆਂ ਪਲਕਾਂ 'ਤੇ ਰੁਮਾਲੇ ਹੁੰਦੇ ਹਨ ਸੁਖਾਸਨ ਦੇ, ਉਹ ਹੋਣ ਹੀ ਨਾ ਅਤੇ ਐਵੇਂ ਮੈਲੇ ਮੈਲੇ ਹੋਣ, ਉਹ ਨਹੀਂ ਚੰਗਾ ਲੱਗਦਾ। ਕੜਾਹ ਪ੍ਰਸ਼ਾਦ ਦੀ ਦੇਗ ਕਰਾਓ, ਆਪਣੇ ਘਰੋਂ ਲੈ ਕੇ ਜਾਓ, ਕੜਾਹ ਪ੍ਰਸ਼ਾਦ ਦੀ ਦੇਗ ਸੰਗਤ ਵਿੱਚ ਵਰਤਾਓ। ਪਾਠੀ ਸਾਹਿਬ ਨੂੰ ਦੇਖੋ, ਅਗਰ ਉਹਨੂੰ ਲੋੜ ਹੈ ਅਗਰ ਵਸਤਰ ਦੀ, ਕੋਈ ਸੇਵਾਦਾਰ ਨੂੰ ਉਹ ਨਹੀਂ ਲੈ ਸਕਦਾ ਅਗਰ ਆਪਣੇ ਵਸਤਰ, ਸਨ ਠੰਡ ਆਈ ਹੈ ਇਸ ਟਾਈਮ 'ਤੇ, ਠੰਡ ਵਿੱਚ ਵੀ ਉਹਦੇ ਵਾਸਤੇ ਤੁਸੀਂ ਵਸਤਰ ਉਹਨੂੰ ਦਿਓ, ਸੇਵਾ ਤੁਹਾਡੀ ਥਾਂ ਪਏਗੀ। ਪਰਮਾਤਮਾ ਆਪ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ੇ, ਹਰ ਦੀਵਾਨ ਹਰ ਮੈਦਾਨ ਆਪ ਸਾਰਿਆਂ ਨੂੰ ਫਤਿਹ ਬਖਸ਼ੇ। ਸੇਵਾ ਕਰਨ ਦੇ ਨਾਲ ਮਨ ਨੀਵਾਂ ਅਤੇ ਮੱਤ ਉੱਚੀ ਰੱਖਿਓ, ਮਨ ਨੂੰ ਆਪਣੇ ਨੂੰ ਨੀਵਾਂ ਕਰਕੇ ਰੱਖਿਓ।
ਕਿਉਂਕਿ ਸੰਗਤ ਵਿੱਚ ਹੀ ਪਰਮਾਤਮਾ ਦਾ ਨਿਵਾਸ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਸੰਗਤ ਦਾ ਸਤਿਕਾਰ ਕਰਿਓ। ਸੰਗਤ ਨੂੰ ਕਦੇ ਵੀ ਕੁਛ ਵੀ ਤੁਸੀਂ ਉੱਚਾ ਨਹੀਂ ਬੋਲਣਾ, ਨੀਵੇਂ ਹੋ ਕੇ ਤੁਸੀਂ ਸੇਵਾ ਕਰਨੀ ਹੈ। ਪਰਮਾਤਮਾ ਆਪ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਣ। ਤੁਹਾਡੇ ਬੱਚਿਆਂ ਦੇ ਸਿਰ ਤੇ ਪਰਮਾਤਮਾ ਮਿਹਰਾਂ ਭਰਿਆ ਹੱਥ ਰੱਖੇ। ਗੁਰਦੁਆਰਾ ਸਾਹਿਬ ਜਦੋਂ ਦੀਪਮਾਲਾ ਹੁੰਦੀ ਹੈ ਸ਼ਾਮ ਨੂੰ, ਉਦੋਂ ਦੀਵੇ ਜਗਾਓ, ਮੋਮਬੱਤੀਆਂ ਜਗਾਓ, ਕੁਛ ਵੀ ਜਗਾਓ, ਲੇਕਿਨ ਜ਼ਰੂਰ ਜਗਾ ਕੇ ਆਇਓ। ਚਾਹੇ ਤੁਸੀਂ ਪੰਜ ਮੋਮਬੱਤੀਆਂ ਜਗਾਓ ਜਾਂ ਫਿਰ ਪੰਜ ਦੀਵੇ ਜਗਾ ਕੇ ਆਓ, ਜਗਾਉਣੇ ਹੀ ਜਗਾਉਣੇ ਹੈ। ਤੁਹਾਡੇ ਘਰ ਦੇ ਲਾਗੇ ਚਾਗੇ ਅਗਰ ਕੋਈ ਗੁਰਦੁਆਰਾ ਹੈ ਤਾਂ ਉੱਥੇ ਵੀ ਜਾ ਕੇ ਤੁਸੀਂ ਜਗਾ ਸਕਦੇ ਹੋ। ਸੋ ਆਪ ਸਾਰਿਆਂ ਨੂੰ ਲੱਖ ਲੱਖ ਵਧਾਈ ਜੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੀ, ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਆਪ ਸਾਰਿਆਂ ਨੂੰ ਹੀ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।